ਤਿੰਨ ਐਨ ਹੈ ਜਿਹੜੇ, ਉਹਦੇ ਬਾਰੇ ਗੱਲ ਕਰਾਂਗੇ: ਨੋ resistance, ਨੋ justification ਅਤੇ ਨੋ judgement। ਪਹਿਲਾ ਨੋ resistance, ਕੋਈ ਰੁਕਾਵਟ ਨਹੀਂ। ਹੁਣ ਰੁਕਾਵਟ ਕਿਹਦੇ ਵਿੱਚ ਨਹੀਂ ਪਾਉਣੀ? ਮਤਲਬ ਨੋ resistance ਮਤਲਬ ਕੋਈ ਰੁਕਾਵਟ ਨਹੀਂ ਪਾਉਣੀ। ਹੁਣ ਕਿਸ ਦੇ ਵਿੱਚ ਰੁਕਾਵਟ ਨਹੀਂ ਪਾਉਣੀ? ਕੋਈ ਵੀ ਨਵੀਂ ਜਾਣਕਾਰੀ ਆਉਂਦੀ ਆ ਸਾਨੂੰ ਸ਼ਿਫਟ ਕਰਾਉਣ ਦੇ ਵਿੱਚ ਮਦਦ ਕਰਾਉਣ ਦੇ ਲਈ, ਉਸ ਜਾਣਕਾਰੀ ਦੇ ਅੰਦਰ ਰੁਕਾਵਟ ਨਹੀਂ ਪਾਉਣੀ। ਇਹਦਾ ਮਤਲਬ ਇਹ ਵੀ ਨਹੀਂ ਆ ਵੀ ਬਹੁਤ ਸਾਰੇ ਥਾਵਾਂ ਤੋਂ ਜਾਣਕਾਰੀ ਲਈ ਜਾਓ, ਉਹ ਠੀਕ ਹੈ ਵੀ ਉੱਥੋਂ ਵੀ ਛੱਡਣੀ ਪੈਣੀ ਕਿਉਂਕਿ ਮਿਲਾਵਟ ਬਹੁਤ ਜ਼ਿਆਦਾ ਥਾਵਾਂ 'ਤੇ, ਪਰ ਜਿਹੜੀ ਨਵੀਂ ਜਾਣਕਾਰੀ ਇਸ ਪਾਸੇ ਵੱਲ ਲੈ ਕੇ ਆਉਣ ਅਜੇ ਨਵਾਂ ਨਵਾਂ ਸਾਨੂੰ ਪਤਾ ਲੱਗਣਾ, ਫਿਰ ਉਹਦੇ ਅੰਦਰ ਰੁਕਾਵਟ ਨਹੀਂ ਪਾਉਣੀ, ਉਹ ਫਿਰ ਜਾਣਕਾਰੀ ਆਉਣ ਦੇਣੀ। ਇਹਦੇ ਵਿੱਚ ਇਹ ਵੀ ਆ ਵੀ ਜਿਹੜੀ ਪੁਰਾਣੀ ਜਾਣਕਾਰੀ ਆ ਜਿਹਨੂੰ ਜਿਹੜੀ ਸਾਨੂੰ ਛੱਡਣ ਦੀ ਲੋੜ ਹੈ, ਉਹਨੂੰ ਫਿਰ ਛੱਡ ਵੀ ਦੇਣਾ, ਕਿਉਂਕਿ ਉਹ ਫਿਰ ਰੁਕਾਵਟ ਬਣਦੀ ਹੈ। ਉਹਨੂੰ ਜੇ ਛੱਡ ਦਾਂਗੇ ਨਾ, ਫਿਰ ਨਵੀਂ ਜਾਣਕਾਰੀ ਆਉਣ ਦੇ ਲਈ ਥਾਂ ਬਣ ਜਾਣਾ। ਇਹ ਇੱਦਾਂ ਪੁਰਾਣਾ ਬਹੁਤ ਕੁਝ ਸਾਡੇ ਅੰਦਰ ਅੰਦਰ ਭਰਿਆ ਪਿਆ, ਉਹ ਵੀ ਛੱਡਣਾ। ਅਤੇ ਇਹ resistance ਇਹ ਇਸ ਦੇ ਅੰਦਰ ਵੀ ਆਉਂਦੀ ਹੈ ਕਿ ਜਿਵੇਂ ਅਸੀਂ ਨਾ ਆਪਣੀ ਜ਼ਿੰਦਗੀ ਦੇ ਅੰਦਰ ਨਾ ਅਸੀਂ ਆਪਣੀ ਜ਼ਿੰਦਗੀ ਦੇ ਅੰਦਰ ਬੜੇ ਆਰਾਮਦਾਇਕ ਤਰੀਕੇ ਨਾਲ ਰਹਿਣ ਡੇ ਹੁੰਦੇ, ਜਿਹਨੂੰ ਕੰਫਰਟੇਬਲ ਲਾਈਫ ਕਹਿੰਦੇ ਹਨ। ਹੁਣ ਇਹ ਜਦੋਂ ਇੱਦਾਂ ਹੁੰਦਾ ਵਾ, ਅਸੀਂ ਸਾਨੂੰ ਸੁਪਨੇ ਤੋਂ ਨਵਾਂ ਨਵਾਂ ਜਾਗਣਾ ਸ਼ੁਰੂ ਕਰਦੇ ਹਾਂ ਤਾਂ ਫਿਰ ਸਾਡੀ ਜ਼ਿੰਦਗੀ ਅਨਕੰਫਰਟੇਬਲ, ਯਾਨੀ ਕਿ ਜਿਹੜੀ ਆਰਾਮਦਾਇਕ ਨਾ ਹੋਏ ਸਾਡੀ ਜ਼ਿੰਦਗੀ, ਉਸ ਪਾਸੇ ਵੱਲ ਸਾਨੂੰ ਜ਼ਿੰਦਗੀ ਧੱਕਦੀ ਹੈ ਤਾਂ ਕਿ ਤੂੰ ਉਹ ਉਹ ਕੰਮ ਕਰ, ਜ਼ਿੰਦਗੀ ਸਾਨੂੰ ਆਖਦੀ ਹੈ ਨਾ। ਇਹ ਰੱਬ ਵੱਲੋਂ ਇੱਦਾਂ ਹੁੰਦਾ ਵਾ। ਹੁਣ ਕੀ ਕਰਦੇ ਹਾਂ ਅਸੀਂ, ਕਿਉਂਕਿ ਸਾਡੀ ਜ਼ਿੰਦਗੀ ਜਿਹੋ ਜਿਹੀ ਪਹਿਲੋਂ ਜੀ ਜਾਣ ਡੇ ਹੁੰਦੇ ਨਾ, ਅਸੀਂ ਆਖਦੇ ਹਾਂ ਵੀ ਸਾਡੀ ਜ਼ਿੰਦਗੀ ਉੱਦਾਂ ਹੀ ਚੱਲੀ ਜਾਏ, ਸ ਅਸੀਂ ਇਹਦੇ ਅੰਦਰ ਬਦਲਾਅ ਨਾ ਕਰੀਏ। ਮੰਨ ਲਓ ਜੇ ਧਿਆਨ ਦੀ ਵੀ ਗੱਲ ਕਰੀਏ, ਅਸੀਂ ਧਿਆਨ ਦੇ ਅੰਦਰ ਵੀ ਇੱਦਾਂ ਕਰਦੇ ਹਾਂ ਵੀ ਜਿਵੇਂ ਪਹਿਲਾਂ ਲੋਕ ਸਿਮਰਨ ਕਰਦੇ ਹੁੰਦੇ ਸੀ ਨਾ, ਸਿਮਰਨ ਦਾ ਜਾਪ ਇੱਦਾਂ, ਅਤੇ ਫਿਰ ਉਹਨਾਂ ਨੂੰ ਇੱਦਾਂ ਪਤਾ ਲੱਗਦਾ ਵੀ ਹੁਣ ਇਹ ਤੋਂ ਅੱਗੇ ਆਉਣ ਦੀ ਲੋੜ ਹੈ, ਹੁਣ ਧਿਆਨ ਜਿਹੜਾ ਵਾ, ਜਿਹੜਾ ਅਸਲੀ ਧਿਆਨ ਹੈ, ਉਹ ਕਰਨ ਦੀ ਲੋੜ ਹੈ। ਫਿਰ ਉਹ ਕਈ ਕਈ ਲੋਕ ਉੱਥੇ ਰੁਕਾਵਟ ਪਾ ਦਿੰਦੇ ਵੀ ਨਹੀਂ ਨਹੀਂ, ਅਸੀਂ ਤਾਂ ਪਹਿਲਾਂ ਇੱਦਾਂ ਹੀ ਕਰਦੇ ਆਉਂਦੇ, ਫਿਰ ਇੱਦਾਂ ਕਿਉਂ ਕਰੀਏ, ਹੈ ਨਾ। ਉਹ ਚੀਜ਼ ਕੀ ਆ? ਉਹ ਚੀਜ਼ ਜਿਹੜੀ ਪਹਿਲੀ ਇੱਕ ਚੀਜ਼ ਦੇ ਅੰਦਰ ਅਸੀਂ ਕੰਫਰਟੇਬਲ ਹੁੰਦੇ ਹਾਂ ਨਾ, ਅਸੀਂ ਆਰਾਮਦਾਇਕ ਹੁੰਦੇ ਹਾਂ, ਉਹਦੇ ਤੋਂ ਬਾਹਰ ਨਹੀਂ ਨਿਕਲਦੇ। ਅਸੀਂ ਜਿਹੜਾ ਨਵਾਂ ਵਾ ਜਿਹਦੇ ਵੱਲ ਜਾਣਾ ਵਾ, ਜੋ ਸ਼ੁਰੂ ਸ਼ੁਰੂ ਦੇ ਅੰਦਰ ਜਦੋਂ ਬਦਲਾਅ ਕਰਾਂਗੇ ਅਸੀਂ ਅਨਕੰਫਰਟੇਬਲ ਹੋਊਗਾ, ਕਿਉਂਕਿ ਵੱਖਰਾ ਕੁਝ ਕਰਨਾ ਪੈਣਾ ਨਾ, ਇਸ ਕਰਕੇ ਅਸੀਂ ਉਹਦੇ ਵੱਲ ਨਹੀਂ ਆਉਂਦੇ। ਜਿਵੇਂ ਇਹ ਵੀ ਆ ਵੀ ਰਿਟਰੀਟ ਦੇ ਉੱਪਰ ਨਹੀਂ ਹੋਣਾ, ਅਸੀਂ ਇੱਥੇ ਘਰੇ ਬੈਠੇ ਰਹੇ, ਉੱਥੇ ਕਰੀ ਜਾਵਾਂਗੇ, ਫਿਰ ਉੱਥੇ ਇੰਨਾ ਕੁਝ ਜਾਣ ਦੀ ਕੀ ਲੋੜ ਪਈ ਆ, ਇੰਨਾ ਦੂਰ ਕਰਦੇ ਨੇ। ਇਹ ਕੀ ਆ, ਅਸੀਂ ਪਹਿਲਾਂ ਪਰਿਵਾਰ ਦੇ ਅੰਦਰ, ਆਪਣੇ ਘਰ ਦੇ ਅੰਦਰ ਕੰਫਰਟੇਬਲ ਸਿਚੁਏਸ਼ਨ ਦੇ ਅੰਦਰ ਬੈਠੇ ਪਏ ਹਾਂ, ਆਰਾਮਦਾਇਕ। ਉਹਦੇ ਅੰਦਰ ਕੋਈ ਆਪਣੀ ਜਿਹੜੀ ਜਾਣਕਾਰੀ ਆ ਜਾਂ ਆਪਣਾ ਜਿਹੜਾ ਸੰਸਾਰ ਹੈ, ਸਾਨੂੰ ਉਸ ਪਾਸੇ ਵੱਲ ਧੱਕਣ ਡਿਆ ਕਿ ਅਨਕੰਫਰਟੇਬਲ ਵਾਲੀ ਥਾਂ 'ਤੇ ਜਾ, ਪਰ ਅਸੀਂ ਆਪਣੇ ਅੰਦਰ ਰੁਕਾਵਟ ਪਾ ਦਿੰਦੇ ਹਾਂ, ਯਾਨੀ ਕਿ resistance ਲਗਾ ਦਿੰਦੇ, ਨਹੀਂ ਨਹੀਂ ਅਸੀਂ ਉੱਥੇ ਨਹੀਂ ਜਾਣਾ। ਇਹ ਕੀ ਅਸੀਂ ਖੁਦ ਹੀ ਰੁਕਾਵਟ ਪਾਉਂਦੇ ਹਾਂ, ਜਦੋਂ ਕਿ ਸਾਡੀ ਜ਼ਿੰਦਗੀ ਦੇ ਅੰਦਰ ਜੋ ਕੁਝ ਵੀ ਹੋਣ ਡਿਆ ਵਾ, ਸਾਨੂੰ ਉਸ ਪਾਸੇ ਵੱਲ ਲੈ ਕੇ ਜਾਣ ਲਈ ਹੋਣ ਡਿਆ। ਉਹਦੇ ਅੰਦਰ ਜਿਹੜੀ ਜਿਹੜੀ ਚੀਜ਼ ਉਸ ਪਾਸੇ ਵੱਲ ਲੈ ਕੇ ਜਾਣ ਡਈ, ਜਿਹਦੇ ਅੰਦਰ ਰੁਕਾਵਟ ਪਾ ਦਾਂਗੇ ਨਾ, ਫਿਰ ਸਮੱਸਿਆ ਸਾਨੂੰ ਆਉਣੀ ਆ, ਫਿਰ ਸਾਡੀ ਜ਼ਿੰਦਗੀ ਫਲੋਅ ਦੇ ਅੰਦਰ ਨਹੀਂ ਆਉਣੀ। ਜਿੰਨਾ ਜ਼ਿਆਦਾ ਰੁਕਾਵਟ ਪਾਵਾਂਗੇ ਉੱਦਾਂ ਹੀ ਹੋਣਾ। ਮੰਨ ਲਓ ਕਈ ਵਾਰ ਇੱਦਾਂ ਹੁੰਦਾ ਵੀ ਕਈਆਂ ਦੇ ਜਾਨਵਰ ਇੱਦਾਂ ਦੇ ਹੁੰਦੇ ਆ ਵੀ ਉਹ ਇਸ ਦੁਨੀਆ ਤੋਂ ਜਾਣ ਲਈ ਉਹਨਾਂ ਦਾ ਟਾਈਮ ਆ ਗਿਆ ਹੁੰਦਾ, ਪਰ ਅਸੀਂ ਸਾਡੇ ਅੰਦਰੋਂ ਜਿਹੜਾ ਉਹਨਾਂ ਦਾ ਮੋਹ ਹੁੰਦਾ ਵਾ ਨਾ, ਸਾਨੂੰ ਉਹ ਛੱਡਣ ਨਹੀਂ ਦੇਣ ਡਿਆ ਹੁੰਦਾ। ਫਿਰ ਜਦੋਂ ਸਾਨੂੰ ਛੱਡਣਾ ਪੈਂਦਾ ਵਾ, ਇੱਦਾਂ ਦੇ ਅਸੀਂ ਕੰਮ ਕਰਦੇ ਹਾਂ। ਮਤਲਬ ਜੋ ਚੀਜ਼ ਹੋਣ ਡਿਆ ਜ਼ਿੰਦਗੀ ਦੇ ਅੰਦਰ ਫਲੋਅ ਦੇ ਅੰਦਰ, ਉਹਦੇ ਅੰਦਰ ਹੀ ਰੁਕਾਵਟ ਪਾਉਣ ਡਿਆ।
ਕੋਈ ਜੀਅ ਆ, ਉਹ ਚਾਹੁੰਦਾ ਵੀ ਅਸੀਂ ਦੁਨੀਆ ਤੋਂ ਜਾਣਾ, ਪਰ ਉਸਨੂੰ ਜਾਣ ਨਹੀਂ ਦੇਣ ਡੇ। ਇੱਦਾਂ ਇਹ ਨਹੀਂ ਵੀ ਉਹਦਾ ਖਿਆਲ ਨਾ ਰੱਖੋ, ਸਭ ਕੁਝ ਕਰੋ, ਪਰ ਉਹ ਚੀਜ਼ ਜਿਹੜੀ ਆ ਵੀ ਅੰਦਰੋਂ ਸਾਨੂੰ ਪਤਾ ਲੱਗਣ ਡਿਆ ਵਾ ਵੀ ਇਹ ਚੀਜ਼ ਸਾਨੂੰ ਛੁੱਟਣ ਡਈ ਆ, ਪਰ ਉਹ ਅਸੀਂ ਉਹ ਛੁੱਟਣ ਨਹੀਂ ਦੇਣ ਡੇ। ਇਸ ਕਰਕੇ ਉਹਦੇ ਅੰਦਰ ਜਿਹੜੀ resistance ਹੈ ਨਾ, ਜਿਹੜੀ ਆਪਣੇ ਅੰਦਰ ਜਿਹੜੀ resistance ਉਸ ਵੇਲੇ ਆ ਜਾਂਦੀ, ਉਹ resistance ਨਹੀਂ ਲਗਾਉਣੀ। ਗੱਲ ਇਹ ਹੈ, ਯਾਨੀ ਕਿ ਜ਼ਿੰਦਗੀ ਦੇ ਅੰਦਰ ਜੋ ਫਲੋਅ ਦੇ ਅੰਦਰ ਹੋਣ ਡਿਆ ਵਾ ਨਾ, ਉਹ ਹੋਣ ਦੇਣਾ ਵਾ। ਜਿਹੜਾ ਸਿਸਟਮ ਕੰਟਰੋਲ ਕਰਨ ਵਾਲਾ, ਇਹ ਨਹੀਂ ਵੀ ਉਹਦੀ ਗੱਲ ਮੰਨੀ ਜਾਓ, ਇਹ ਨਹੀਂ ਵੀ ਉਹ ਟਰਾਂਸਹਿਊਮਨਿਜ਼ਮ ਦਾ ਏਜੰਡਾ ਜਾਂ ਵੈਕਸੀਨ ਲਵਾਉਣ ਡਿਆ ਤਾਂ ਅਸੀਂ ਲਵਾ ਲਈਏ, ਕਿਉਂਕਿ ਜੋ ਹੋਣ ਡਿਆ ਉੱਦਾਂ ਹੀ ਹੁੰਦਾ ਨਾ, ਇੱਦਾਂ ਨਹੀਂ ਆ। ਜੋ ਜ਼ਿੰਦਗੀ ਫਲੋਅ ਦੇ ਅੰਦਰ ਆਉਂਦੀ, ਸਾਨੂੰ ਉਸ ਪਾਸੇ ਵੱਲ ਲੈ ਕੇ ਜਾਣ ਦੀ, ਇਹ ਤੁਹਾਨੂੰ ਡੂੰਘਾਈ ਦੇ ਨਾਲ ਪਤਾ ਕਰਨਾ ਪੈਣਾ, ਉਹ ਕਰਨਾ ਵਾ। ਅਤੇ ਬਾਕੀ ਸਿਸਟਮ ਜਿਹੜਾ ਕੰਟਰੋਲ ਕਰਨ ਵਾਲਾ ਵਾ, ਉਹ ਨਹੀਂ ਕਰਨਾ, ਉਹਨੂੰ ਤਾਂ ਕਰਨਾ ਹੈ ਹੀ ਹੈ। ਦੂਸਰਾ ਐਨ ਆ ਗਿਆ ਨੋ justification, ਯਾਨੀ ਕਿ ਕੁਝ ਵੀ ਸਾਬਤ ਨਹੀਂ ਕਰਨਾ। ਇਹਦੇ 'ਤੇ ਮੈਂ ਛੋਟੀ ਵੀਡੀਓ ਬਣਾਈ। ਅਸੀਂ ਆਪਣੇ ਆਪ ਨੂੰ ਸਹੀ ਸਾਬਤ ਨਹੀਂ ਕਰਨਾ ਕਿਸੇ ਨੂੰ। ਅਸੀਂ ਆਪਣੀ ਜਾਣਕਾਰੀ ਰੱਖ ਸਕਦੇ ਹਾਂ, ਪਰ ਜਦੋਂ ਸਾਨੂੰ ਪਤਾ ਲੱਗਿਆ ਸਾਹਮਣੇ ਵਾਲਾ ਬੰਦਾ ਉਹ ਜਾਣਕਾਰੀ ਸਮਝਣ ਲਈ ਤਿਆਰ ਨਹੀਂ ਆ, ਉਹ ਬਸ ਸਾਡੇ ਨਾਲ ਬਹਿਸ ਕਰਨ ਲਈ ਆਇਆ, ਪਰ ਫਿਰ ਵੀ ਉਸ ਥਾਂ 'ਤੇ ਵੀ ਅਸੀਂ ਨਹੀਂ ਰੁਕਦੇ। ਸਾਨੂੰ ਇੱਦਾਂ ਲੱਗਦਾ ਵੀ ਜੇ ਅਸੀਂ ਉਸ ਨੂੰ ਜਾਣਕਾਰੀ ਜ਼ਿਆਦਾ ਦੱਸ ਦਾਂਗੇ ਨਾ, ਫਿਰ ਉਹ ਸਮਝ ਜੂਗਾ ਇੱਦਾਂ। ਪਰ ਜਦੋਂ ਵੀ ਸਾਨੂੰ ਪਤਾ ਲੱਗਣ ਡਿਆ ਵਾ ਉਹਨੇ ਰੁਕਾਵਟ ਪਾ ਤੀ, ਉਹ ਜਾਣਕਾਰੀ ਨਹੀਂ ਲੈਣੀ, ਹੈ ਨਾ। ਇਹਨੂੰ ਇੱਦਾਂ ਸਮਝ ਲਓ, ਮੰਨ ਲਓ ਮੰਨ ਲਓ ਆਹ ਬੰਦਾ ਵਾ, ਤੁਸੀਂ ਇਹਨੂੰ ਜਾਣਕਾਰੀ ਦੇਣ ਡੇ ਨਾ, ਤੁਸੀਂ ਆਹ ਜਾਣਾ, ਤੁਸੀਂ ਇਹਨੂੰ ਜਾਣਕਾਰੀ ਦੇਣ ਡੇ। ਹੁਣ ਜਿਹੜਾ ਜਾਣਕਾਰੀ ਦੇਣ ਡਿਆ, ਉਹਨੇ ਖੁਦ ਹੀ ਇੱਥੇ ਰੁਕਾਵਟ ਲਾ ਤੀ। ਉਹ ਕਹਿੰਦਾ ਵਾ ਮੈਂ ਤੇਰੀ ਜਾਣਕਾਰੀ ਨਹੀਂ ਲੈਣੀ। ਪਰ ਅਸੀਂ ਕੀ ਕਰਦੇ ਹਾਂ, ਅਸੀਂ ਸਾਡੀ ਪ੍ਰੋਗਰਾਮਿੰਗ ਮੈਟ੍ਰਿਕਸ ਇੰਨੀ ਜ਼ਿਆਦਾ ਹੋਵੇ, ਅਸੀਂ ਫਿਰ ਵੀ ਬੋਲੀ ਜਾਂਦੇ ਬੋਲੀ ਜਾਂਦੇ, ਉਹਨੂੰ ਦੱਸੀ ਜਾਂਦੇ ਗੱਲ ਵੀ ਇਹ ਇੱਦਾਂ ਅਤੇ ਇੱਦਾਂ ਹੀ ਸਹੀ ਹੈ। ਪਰ ਉਹਨੇ ਤਾਂ ਅੱਗੇ ਰੁਕਾਵਟ ਪਾ ਤੀ। ਜਦੋਂ ਉਹਨੇ ਅੰਦਰ ਰੁਕਾਵਟ ਪਾ ਗਈ ਨਾ, ਆਹ ਜਿਹੜੀ ਰੁਕਾਵਟ ਪੈ ਕੰਧ ਪੈ ਗਈ ਹੈ ਨਾ। ਹੁਣ ਮੰਨ ਲਓ ਅਸੀਂ ਜਾਣਕਾਰੀ ਘੱਲਣ ਡੇ ਤਾਂ ਉੱਥੋਂ ਵੱਜ ਕੇ ਵਾਪਸ ਆਉਣੀ ਹੈ, ਯਾਨੀ ਕਿ ਜਿਹੜੇ ਬੋਲ ਬੋਲਣ ਡੇ ਆ, ਸਾਡੀ ਊਰਜਾ ਤੇ ਦੁਬਾਰਾ ਜਾਣ ਡੇ ਉਸ ਪਾਸੇ ਵੱਲ, ਉਹ ਉੱਥੋਂ ਵੱਜ ਕੇ ਵਾਪਸ ਆ ਗਈ। ਜਦੋਂ ਵਾਪਸ ਆ ਗਈ, ਫਿਰ ਸਾਨੂੰ ਹੋਰ ਤਰ੍ਹਾਂ ਹੋਣਾ ਮਹਿਸੂਸ ਹੋ ਜਾਣਾ। ਤੁਹਾਨੂੰ ਪਤਾ ਜਦੋਂ ਵੀ ਅਸੀਂ ਕਿਸੇ ਨਾਲ ਬਹਿਸ ਕਰਦੇ ਸਾਨੂੰ ਹੋਰ ਤਰ੍ਹਾਂ ਹੁੰਦਾ। ਉਹ ਕਿਉਂ ਹੁੰਦਾ? ਕਿਉਂਕਿ ਜਿਹੜੀ ਜਾਣਕਾਰੀ ਆ ਸਾਹਮਣੇ ਵਾਲਾ ਬੰਦਾ ਲੈ ਨਹੀਂ ਰਿਹਾ, ਉਹਨੇ ਰੁਕਾਵਟ ਪਾ ਤੀ ਹੈ। ਉਸ ਰੁਕਾਵਟ ਪਾਉਣ ਦੇ ਕਰਕੇ ਉਹ ਜਿਹੜੀ resistance ਉਹਨੇ ਲਗਾ ਤੀ ਹੈ ਨਾ, ਉਹਦੇ ਕਰਕੇ ਜਿਹੜੀ ਵਾਪਸ ਜਾਣਕਾਰੀ ਆਉਣ ਡਿਆ ਵੀ ਸਾਨੂੰ ਵੱਜਣ ਡਿਆ ਵੀ ਸਾਡੇ ਉੱਪਰ ਊਰਜਾ ਵੱਲੋਂ, ਉਹਦੇ ਕਰਕੇ ਸਾਨੂੰ ਹੋਰ ਤਰ੍ਹਾਂ ਹੋਣ ਡਿਆ ਵਾ। ਪਰ ਫਿਰ ਅਸੀਂ ਉੱਥੇ ਵੀ ਨਹੀਂ ਰੁਕਦੇ, ਅਸੀਂ ਉਹਨੂੰ ਸਾਬਤ ਹੀ ਕਰੀ ਜਾਂਦੇ ਹਾਂ। ਇਹ ਤਾਂ ਅਸੀਂ ਨਹੀਂ ਕਰਨਾ, ਅਸੀਂ ਉਸ ਥਾਂ 'ਤੇ ਰੁਕ ਜਾਣਾ। ਅਸੀਂ ਕਿਸੇ ਥਾਂ 'ਤੇ ਗਲਤ ਹੋਈਏ ਨਾ, ਅਤੇ ਸਾਹਮਣੇ ਵਾਲਾ ਬੰਦਾ ਸਾਨੂੰ ਕੋਈ ਗੱਲ ਕਹਿੰਦਾ ਵੀ ਉਹ ਸਾਨੂੰ ਦੱਸਦੇ ਹਾਂ ਵੀ ਅਸੀਂ ਇਸ ਥਾਂ 'ਤੇ ਗਲਤ ਹਾਂ, ਫਿਰ ਅਸੀਂ ਕਹਾਂਗੇ ਵਾਕਿਆ ਅਸੀਂ ਇਸ ਥਾਂ 'ਤੇ ਗਲਤ ਹਾਂ, ਚਲੋ ਠੀਕ ਹੀ ਆ, ਕੋਈ ਏਡੀ ਵੱਡੀ ਗੱਲ ਤਾਂ ਹੈ ਨਹੀਂ। ਪਰ ਮੰਨ ਲਓ ਜੇ ਉਹੀ ਬੰਦਾ ਸਾਨੂੰ ਗਲਤ ਸਾਬਤ ਕਰੇ ਜਦੋਂ ਕਿ ਅਸੀਂ ਸਹੀ ਹੋਈਏ, ਯਾਨੀ ਕਿ ਅਸੀਂ ਸਹੀ ਹਾਂ, ਪਰ ਸਾਹਮਣੇ ਵਾਲਾ ਬੰਦਾ ਉਸ ਥਾਂ 'ਤੇ ਸਾਨੂੰ ਗਲਤ ਦੱਸੇ ਵੀ ਤੂੰ ਇਸ 'ਤੇ ਗਲਤ ਆ, ਜਦੋਂ ਕਿ ਸਾਨੂੰ ਪਤਾ ਹੀ ਸਹੀ ਆ, ਤਾਂ ਫਿਰ ਕੀ ਕਰੇ? ਫਿਰ ਉਹਨੂੰ ਕੀ ਸਾਬਤ ਕਰੇ? ਨਹੀਂ ਨਹੀਂ, ਉਹ ਵੀ ਕਰਨ ਦੀ ਲੋੜ ਨਹੀਂ ਆ, ਕਿਉਂਕਿ ਸਾਨੂੰ ਪਤਾ ਵਾ ਉਹ ਬੰਦਾ ਸਾਡਾ ਟ੍ਰਿਗਰ ਆ, ਤਾਂ ਉਹ ਸਾਨੂੰ ਇਸ ਪਾਸੇ ਟ੍ਰਿਗਰ ਕਰਾਉਣ ਡਿਆ, ਸਾਨੂੰ ਊਰਜਾ ਉਹਨੇ ਜ਼ਿਆਦਾ ਤੋਂ ਜ਼ਿਆਦਾ ਮਾਇਆ ਦੇ ਵੱਲ ਲੈ ਕੇ ਜਾਣੀ ਹੈ ਸਾਡੀ।
ਇਸ ਕਰਕੇ ਉਹਨੇ ਵੱਖਰੇ ਵੱਖਰੇ ਤਰੀਕੇ ਲੱਭਣੇ ਕਿ ਇਸ ਤਰ੍ਹਾਂ ਅਸੀਂ ਉਹ ਸਾਬਤ ਕਰੀਏ। ਅਤੇ ਸਾ ਉਹਨੂੰ ਇਹ ਤਾਂ ਪਤਾ ਲੱਗ ਗਿਆ ਵੀ ਜਿਹੜੇ ਥਾਂ 'ਤੇ ਅਸੀਂ ਗਲਤ ਹਾਂ ਉੱਥੇ ਤਾਂ ਉਹ ਬੋਲ ਸਕਦਾ ਵਾ, ਪਰ ਜਦੋਂ ਉਹਨੂੰ ਇਹ ਪਤਾ ਲੱਗ ਗਿਆ ਇਹ ਉਦੋਂ ਬੋਲਦਾ ਵਾ ਜਦੋਂ ਇਹਨੂੰ ਗਲਤ ਦੱਸਿਆ ਜਾਏ, ਜਦੋਂ ਕਿ ਭਾਵੇਂ ਸਹੀ ਹੋਵੇ ਫਿਰ ਵੀ ਉਹਨੂੰ ਗਲਤ ਦੱਸਿਆ ਗਿਆ, ਫਿਰ ਇਹ ਬੋਲਦਾ, ਫਿਰ ਉਹਨੇ ਬੋਲਣਾ। ਫਿਰ ਅਸੀਂ ਕਹਿਣਾ ਨਹੀਂ ਨਹੀਂ ਅਸੀਂ ਇਸ ਥਾਂ 'ਤੇ ਤਾਂ ਸਹੀ ਹਾਂ, ਫਿਰ ਅਸੀਂ ਉਹਨੂੰ ਦੱਸਣਾ ਸ਼ੁਰੂ ਕਰ ਦਿੰਦੇ ਹਾਂ। ਉਸ ਥਾਂ 'ਤੇ ਵੀ ਅਸੀਂ ਦੱਸਣਾ ਨਹੀਂ ਆ, ਬਸ ਉਸ ਦੀਆਂ ਗੱਲਾਂ ਅਬਜ਼ਰਵ ਕਰਨੀਆਂ ਵੀ ਉਹ ਕੁਝ ਬੋਲਣ ਡਿਆ, ਬਸ ਹੋਰ ਕੁਝ ਨਹੀਂ ਕਰਨਾ, ਉਹਨੂੰ ਕੋਈ ਰਿਐਕਸ਼ਨ ਨਹੀਂ ਦੇਣੀ। ਕੁਝ ਥਾਂ 'ਤੇ ਇੱਦਾਂ ਵੀ ਹੁੰਦਾ ਵਾ ਵੀ ਸਾਹਮਣੇ ਵਾਲੇ ਬੰਦੇ ਦੀ ਜਾਣਕਾਰੀ ਗਲਤ ਹੁੰਦੀ ਹੈ, ਸਾਨੂੰ ਅੰਦਰੋਂ ਪਤਾ ਹੁੰਦਾ ਵਾ, ਪਰ ਸਾਹਮਣੇ ਵਾਲਾ ਬੰਦਾ ਉਹ 'ਤੇ ਗੱਲ ਕਰਨ ਡਿਆ ਹੁੰਦਾ। ਹੁਣ ਜੇ ਤਾਂ ਉਹ ਗੱਲ ਕਰਨ ਨੂੰ ਤਿਆਰ ਆ, ਜੇ ਮੇਰੇ ਨਾਲ ਕੋਈ ਗੱਲ ਕਰਦਾ ਵਾ ਨਾ, ਉਹ ਤਿਆਰ ਆ ਸੁਣਨ ਲਈ, ਫਿਰ ਤਾਂ ਮੈਂ ਉਹਨੂੰ ਰੋਕ ਕੇ ਉਹਨੂੰ ਦੱਸ ਸਕਦਾ ਹਾਂ ਵੀ ਇਸ ਥਾਂ 'ਤੇ ਤੂੰ ਆਹ ਮਿਲਾਵਟ ਹੋਈ ਪਈ ਆ, ਉਹਦੇ ਬੇਸ ਦੇ ਉੱਪਰ ਤੂੰ ਗੱਲ ਕਰਨ ਡਿਆ ਹੈ ਨਾ। ਪਰ ਮੰਨ ਲਓ ਤੁਹਾਡੇ ਕੋਲ ਕੋਈ ਆਉਂਦਾ ਵਾ ਅਤੇ ਤੁਹਾਨੂੰ ਪਤਾ ਵੀ ਉਹ ਕੋਈ ਧਰਮ ਦੇ ਬਾਰੇ ਤਾਂ ਕੋਈ ਗੱਲ ਕਰਨ ਡਿਆ, ਜੋ ਕਿ ਤੁਹਾਨੂੰ ਅੰਦਰੋਂ ਪਤਾ ਗਲਤ ਆ, ਜੋ ਤੁਹਾਨੂੰ ਪਤਾ ਵੀ ਉਹ ਸਹੀ ਚੀਜ਼ ਸੈੱਟ ਨਹੀਂ ਬਹਿਣ ਦੀ ਗੱਲ, ਪਰ ਉਹਦੇ ਬਾਵਜੂਦ ਵੀ ਉਹ ਗੱਲ ਕਰੀ ਜਾਣ ਡਿਆ ਨਾ, ਉਹਦੀ ਜਾਣਕਾਰੀ ਗਲਤ ਆ, ਜਦੋਂ ਕਿ ਤੁਸੀਂ ਸਬੂਤ ਵੀ ਦੇ ਸਕਦੇ ਉਹਦੀ ਜਾਣਕਾਰੀ ਗਲਤ। ਉਹਦੇ ਬਾਵਜੂਦ ਵੀ ਜੇ ਸਾਨੂੰ ਪਤਾ ਵਾ ਅੰਦਰੋਂ ਵੀ ਉਹ ਬਸ ਬਹਿਸ ਕਰਨੀ ਆਉਣ ਡਿਆ ਵਾ, ਅਤੇ ਫਿਰ ਅਸੀਂ ਉਸ ਦੇ ਉੱਪਰ ਵੀ ਇੰਨੀ ਗੱਲ ਨਹੀਂ ਕਰਨੀ, ਫਿਰ ਵੀ ਉਸ ਨੂੰ ਓਬਜ਼ਰਵ ਕਰਨਾ ਵਾ ਅਤੇ ਉਹਨੂੰ ਜਾਣ ਦੇਣਾ। ਜਾਣੀ ਕਿ ਹਰੇਕ ਜਾਣੇ ਦਾ ਆਪਣਾ ਆਪਣਾ ਓਪੀਨੀਅਨ ਹੁੰਦਾ ਵਾ ਕਿਸੇ ਵੀ ਚੀਜ਼ ਬਾਰੇ, ਉਹ ਧਰਮ ਬਾਰੇ ਹੋ ਸਕਦਾ, ਹੋ ਸਕਦਾ ਸ਼ਿਫਟ ਹੋਣ ਡਿਆ ਹੋਵੇ ਤਾਂ ਉਹਨੂੰ ਵੀ ਉਹ ਨਕਾਰੀ ਜਾਵੇ ਤੇ ਨਹੀਂ ਹੋਇਆ, ਉਹ ਉਹਦਾ ਕੰਮ ਹੈ, ਸਾਡਾ ਕੰਮ ਨਹੀਂ। ਸਾਨੂੰ ਪਤਾ ਲੱਗ ਗਿਆ ਸਭ ਕੁਝ ਹੋਣ ਡਿਆ, ਸ਼ਿਫਟ ਹੋਣ ਡਿਆ ਵਾ, ਸਾਨੂੰ ਪਤਾ ਲੱਗ ਗਿਆ ਜਾਣਕਾਰੀ ਦੇ ਅੰਦਰ ਮਿਲਾਵਟ ਹੋਈ ਵੀ ਇੰਨਾ ਕੁ ਅਸੀਂ ਮਾਇਆ ਦੇ ਅੰਦਰ ਵਗੈਰਾ ਵਗੈਰਾ, ਪਰ ਉਹਨੂੰ ਨਹੀਂ ਪਤਾ। ਮੰਨ ਲਓ ਉਹ ਮਿਲਾਵਟ ਵਾਲੀ ਜਾਣਕਾਰੀ ਲੈ ਕੇ ਸਾਡੇ ਉਹ ਗੱਲ ਕਰਨ ਡਿਆ ਵਾ ਤਾਂ ਉਸ ਨੂੰ ਉਹ ਬਹੁਤ ਜ਼ਿਆਦਾ ਧੱਕੇ ਦੇ ਨਾਲ ਸਾਬਤ ਕਰਨ ਦੀ ਲੋੜ ਨਹੀਂ ਹੈ। ਉਹਨੂੰ ਜੋ ਬੋਲਣ ਦੇਣਾ ਉਹਦੀ ਮਰਜ਼ੀ ਹੈ, ਉਹਦੀ ਜ਼ਿੰਦਗੀ ਹੈ, ਇੱਦਾਂ ਫਿਰ ਉਹਨੂੰ ਜੋ ਕਰਨਾ ਉਹ ਕਰਨ ਦੇਣਾ। ਇਹ ਅਤੇ ਇਹ ਸਭ ਨੂੰ ਅਸੀਂ ਜਦੋਂ ਸਾਡੇ ਕੋਲ ਇਹ ਆਉਂਦਾ ਹੋਣਾ ਜਾਂ ਹਾਲਾਤ ਵੀ ਸਾਡੇ ਕੋਲ ਇੱਦਾਂ ਦੇ ਹੁੰਦੇ, ਇਹਨੂੰ ਬੋਲਦੇ ਆ ਟ੍ਰਿਗਰ। ਸਾਨੂੰ ਇਹਨਾਂ ਟ੍ਰਿਗਰ ਕਰਾਉਣਾ ਹੁੰਦਾ, ਯਾਨੀ ਕਿ ਸਾਨੂੰ ਸਾਡੀ ਹਿਲਜੁਲ ਅੰਦਰੋਂ ਕਰਾਉਣੀ ਹੁੰਦੀ ਵੀ ਕਿਸੇ ਨਾ ਕਿਸੇ ਤਰੀਕੇ ਨਾਲ ਅਸੀਂ ਮਾਇਆ ਨੂੰ ਊਰਜਾ ਦੇ ਦਈਏ। ਇਹ ਦੋਵੇਂ ਪਾਸੇ ਫਾਇਦਾ ਹੁੰਦਾ ਵਾ। ਇੱਕ ਤਾਂ ਜਦੋਂ ਉਹ ਜਿਹੜਾ ਟ੍ਰਿਗਰ ਕਰਾਉਣ ਡਿਆ ਹੁੰਦਾ ਵਾ, ਜਦੋਂ ਸਾਨੂੰ ਟ੍ਰਿਗਰ ਕਰਾ ਕੇ ਚੱਲ ਜਾਂਦਾ, ਸਾਡੀ ਊਰਜਾ ਮਾਇਆ ਨੂੰ ਚੱਲ ਜਾਂਦੀ, ਯਾਨੀ ਕਿ ਮਾਇਆ ਨੇ ਜਿਹੜਾ ਉਹਨੂੰ ਸਾਡੇ ਸਾਡੇ ਕੋਲ ਘੱਲਿਆ, ਉਹਨਾਂ ਨੂੰ ਮਾਇਆ ਨੂੰ ਫਾਇਦਾ ਹੋ ਗਿਆ। ਦੂਸਰਾ ਇਹ ਵੀ ਅਸੀਂ ਸਾਨੂੰ ਵੀ ਫਾਇਦਾ ਹੁੰਦਾ ਵਾ, ਸਾਨੂੰ ਫਾਇਦਾ ਹੁੰਦਾ ਵੀ ਸਾਨੂੰ ਟ੍ਰਿਗਰ ਆਇਆ ਅਤੇ ਜੇ ਅਸੀਂ ਉਹਨੂੰ ਕੋਈ ਰਿਐਕਸ਼ਨ ਨਾ ਦੇਈਏ, ਊਰਜਾ ਨਾ ਦੇਈਏ, ਫਿਰ ਉਹ ਜਿਹੜਾ ਟ੍ਰਿਗਰ ਉੱਦਾਂ ਹੀ ਚੱਲ ਜਾਂਦਾ, ਉਹਨੂੰ ਕੋਈ ਊਰਜਾ ਨਹੀਂ ਮਿਲਦੀ। ਫਿਰ ਜਦੋਂ ਅਗਲੀ ਵਾਰ ਆਊਗਾ, ਹੋ ਸਕਦਾ ਉਹ ਆਏ ਹੀ ਨਾ ਉਹ ਉਸ ਲੈਵਲ ਦੇ ਲਈ, ਹੈ ਨਾ। ਜੇ ਉਹਨੂੰ ਆਉਣਾ ਹੀ ਹੋਊਗਾ ਤਾਂ ਸਾਡੀ ਚੇਤਨਾ ਦੇ ਉੱਪਰ ਲੈਵਲ ਦੇ ਵਿੱਚ ਜਿਹੜਾ ਟ੍ਰਿਗਰ ਹੋਊਗਾ ਉਹਨੂੰ ਬਾਹਰ ਕੱਢਣ ਲਈ ਆਊਗਾ ਨਾ। ਉਹ ਫਿਰ ਆਊਗਾ ਵੀ ਹਾਂ ਵੀ ਇਹ ਫਿਰ ਵੀ ਅਜੇ ਵੀ ਇਹ ਊਰਜਾ ਦਊਗਾ ਮਾਇਆ ਕੋ ਨਹੀਂ, ਮਾਇਆ ਨੂੰ ਕਿ ਨਹੀਂ। ਇੱਦਾਂ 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 ਦੇ ਵੱਖਰੇ ਵੱਖਰੇ ਟ੍ਰਿਗਰ ਆਉਂਦੇ ਆ ਸਾਡੇ, ਉਹ ਲੋਕਾਂ ਦੁਆਰਾ ਸਾਡੇ ਪਰਿਵਾਰ ਵਾਲੇ ਹੋ ਸਕਦੇ ਆ, ਹੋ ਸਕਦਾ ਜਿੱਥੇ ਅਸੀਂ ਕੰਮ ਕਰਦੇ ਪਏ ਉੱਥੋਂ ਦੇ ਟ੍ਰਿਗਰ ਹੋ ਸਕਦੇ, ਹੋ ਸਕਦਾ ਸਾਡੇ ਹਾਲਾਤ ਹੀ ਇੱਦਾਂ ਦੇ ਹੋਣ ਜੋ ਸਾਨੂੰ ਵਾਰ ਵਾਰ ਟ੍ਰਿਗਰ ਕਰਾਉਣ। ਜਦੋਂ ਕਿ ਹੋ ਸਕਦਾ ਹਾਲਾਤ ਸਾਨੂੰ ਅਸੈਪਟ ਕਰਨ ਲਈ ਆਇਆ ਹੋਵੇ ਵੀ ਅਸੀਂ ਉਸ ਨੂੰ ਮੰਨ ਲਈਏ ਵੀ ਇੱਦਾਂ ਦੇ ਇੱਦਾਂ ਹੀ ਹਾਲਾਤ, ਪਰ ਉਹ ਮੰਨਣ ਨੂੰ ਅਸੀਂ ਤਿਆਰ ਨਹੀਂ।
ਇੱਦਾਂ ਹੁੰਦਾ। ਅਤੇ ਇਹ justification ਹੈ। ਇਹ ਇਸ ਤੋਂ ਅੱਗੇ ਤੀਸਰਾ ਐਨ ਆ ਜਾਂਦਾ ਵਾ ਨੋ judgement, ਯਾਨੀ ਕਿ ਅਸੀਂ ਕਿਸੇ ਦੇ ਉੱਤੇ ਨਿਰਨਾ ਨਹੀਂ ਲੈਣਾ ਵੀ ਉਹ ਇੱਦਾਂ ਦਾ ਵਾ। ਹੁਣ ਮੰਨ ਲਓ ਕੋਈ ਬੰਦਾ ਵਾ, ਉਹ ਜਾਣਕਾਰੀ ਦੇਣ ਡਿਆ, ਮੰਨ ਲਓ ਗੁਰੂ ਆ, ਠੀਕ ਆ। ਹੁਣ ਉਹ ਹੋ ਸਕਦਾ ਉਹ ਗੱਡੀਆਂ ਦੇ ਅੰਦਰ ਘੁੰਮਦਾ ਹੋਵੇ, ਫਿਰ ਉਸ ਨੂੰ ਜੱਜ ਨਹੀਂ ਕਰਨਾ, ਇਹਦੇ ਕੋਲ ਤਾਂ ਪੈਸੇ ਬੜੇ, ਇਹਦੇ ਇੱਦਾਂ ਇੱਦਾਂ ਕਰਨ ਡਿਆ, ਹੈ ਨਾ, ਉਹਦੇ ਬੇਸ ਦੇ ਉੱਪਰ। ਜਾਂ ਫਿਰ ਉਹ ਬਹੁਤ ਜ਼ਿਆਦਾ ਗਰੀਬ ਆ, ਉਹ ਪੈ ਉਹਦੇ ਕੋਲ ਕੱਪੜੇ ਨਹੀਂ ਸਹੀ, ਅਤੇ ਫਿਰ ਉਹਨੂੰ ਉਸ ਦੇ ਲੈਵਲ 'ਤੇ ਵੀ ਜੱਜ ਨਹੀਂ ਕਰਨਾ ਵੀ ਬਹੁਤ ਜ਼ਿਆਦਾ ਗਰੀਬ ਆ। ਜਾਂ ਫਿਰ ਉਸਦਾ ਕੋਈ ਧਰਮ ਆ, ਹੈ ਨਾ, ਅਤੇ ਉਹ ਉਸ ਧਰਮ ਦੇ ਕਰਕੇ ਵੀ ਨਹੀਂ ਵੇਖਣਾ ਵੀ ਇਹਦਾ ਧਰਮ ਤਾਂ ਵੱਖਰਾ, ਇਹਦਾ ਧਰਮ ਤਾਂ ਉਹ ਈਸਾਈ ਆ ਜਾਂ ਮੁਸਲਮਾਨ ਆ ਜਾਂ ਹਿੰਦੂ ਆ ਜਾਂ ਸਿੱਖ ਆ ਜਾਂ ਬੁੱਧ ਜਾਂ ਹੋਰ ਵੀ ਕੋਈ ਹੋ ਸਕਦਾ। ਅਸੀਂ ਉਸਨੂੰ ਇਹ ਨਹੀਂ, ਉਹਨੂੰ ਜੱਜ ਨਹੀਂ ਕਰਨਾ ਵੀ ਇਹਦਾ ਧਰਮ ਇਹ ਹੈ, ਕਿਉਂਕਿ ਸਭ ਕੁਝ ਬਰਾਬਰ ਆ, ਫਿਰ ਬਰਾਬਰ ਹਿਸਾਬ ਨਾਲ ਹੀ ਦੇਖਣਾ। ਉਹਦੇ ਅੰਦਰ ਆਪਣੀ judgement ਨਹੀਂ ਉਸੇ ਵੇਲੇ ਲਗਾ ਦੇਣੀ। ਕਿ ਅਗਰ ਕੋਈ ਬੰਦਾ ਆਉਂਦਾ ਵਾ, ਜੇ ਮੰਨ ਲਓ ਕਿਸੇ ਬੰਦੇ ਕੋਲ ਪੈਸੇ ਜ਼ਿਆਦਾ ਵਾ ਨਾ, ਅਸੀਂ ਉਸੇ ਵੇਲੇ ਆਪਣੀ judgement ਲਗਾ ਦੇਣੀ, ਇਹ ਸਾ ਇਹਦੇ ਕੋਲ ਪੈਸੇ ਜ਼ਿਆਦਾ, ਇਹਦਾ ਮਤਲਬ ਇਹਦਾ ਦੋ ਨੰਬਰ ਦਾ ਹੀ ਕੰਮ ਹੋਊਗਾ। ਉਸੇ ਵੇਲੇ ਅਸੀਂ judgement ਦੱਸਤੀ, ਮਤਲਬ ਉਹ ਹੋਵੇ ਜਾਂ ਨਾ ਹੋਵੇ ਉਹ ਤਾਂ ਵੱਖਰੀ ਗੱਲ ਹੈ। ਉਸੇ ਵੇਲੇ ਕਿਉਂਕਿ ਸਮਾਜ ਨੇ ਸਾਨੂੰ ਇੱਦਾਂ ਦਾ ਬਣਾਇਆ ਵਾ, ਜਦੋਂ ਇੱਦਾਂ ਦਾ ਕੁਝ ਆਉਂਦਾ ਹੁੰਦਾ ਵਾ ਤਾਂ ਅਸੀਂ ਉਸੇ ਵੇਲੇ ਉਸੇ ਵੇਲੇ ਰਿਐਕਸ਼ਨ ਆਪਣੀ ਦੇ ਦਿੰਦੇ ਹਾਂ ਵੀ ਯਾਨੀ ਕਿ ਇਹ ਬੰਦਾ ਜਿਹੜਾ ਵਾ ਉਹਦੇ ਉੱਪਰ ਹੀ ਉਸੇ ਵੇਲੇ ਹੀ ਆਪਣੀ judgement ਲਗਾ ਦਿੰਦੇ ਹਾਂ ਵੀ ਇਹ ਇੱਦਾਂ ਵਾ। ਉਹ judgement ਨਹੀਂ ਲਗਾਉਣੀ, ਇਹ ਕਿਸੇ ਪਾਸੇ ਨਹੀਂ ਲਗਾਉਣੀ। ਕਿਸੇ ਦਾ ਧਰਮ ਹੋਏ, ਕਿਸੇ ਕੋਲ ਪੈਸਾ ਜ਼ਿਆਦਾ ਜਾਂ ਘੱਟ ਹੋਵੇ, ਕਿਸੇ ਦਾ ਰੰਗ ਚਿੱਟਾ ਕਾਲਾ ਜਾਂ ਕਿਸੇ ਤਰ੍ਹਾਂ ਦੀ ਹੋਵੇ, ਹਾਈਟ ਜਿਹੋ ਜਿਹੀ ਮਰਜ਼ੀ ਹੋਵੇ ਅਤੇ ਉਹਦੀ ਜਾਤ ਵੀ ਜਿਹੜੀ ਮਰਜ਼ੀ ਹੋਵੇ, ਉਹ ਉਸੇ ਵੇਲੇ ਅਸੀਂ ਨਹੀਂ ਵੇਖਣਾ, ਕਿਉਂਕਿ ਉਹ ਵੇਖਣ ਦੀ ਲੋੜ ਹੀ ਨਹੀਂ ਅਸਲ 'ਚ। ਜਿਵੇਂ ਮੈਂ ਆਪਣੀ ਸ਼ੋਰਟ ਵੀਡੀਓ ਦੇ ਅੰਦਰ ਵੀ ਦੱਸਿਆ ਸੀ ਕਿ ਮੰਨ ਲਓ ਕੋਈ ਅਧਿਆਤਮਿਕ ਬੰਦਾ ਵਾ ਅਤੇ ਉਹਦੇ ਕੋਲ ਕੋਈ ਆਉਂਦਾ ਵਾ ਅਤੇ ਉਹਨੂੰ ਜੇ ਬਾਅਦ ਵਿੱਚ ਪੁੱਛਿਆ ਜਾਏ ਵੀ ਕੌਣ ਸੀ, ਹੋ ਸਕਦਾ ਉਹਨੂੰ ਇਹ ਵੀ ਨਾ ਚੇਤਾ ਹੋਵੇ ਉਹ ਮੁੰਡਾ ਸੀ ਜਾਂ ਕੁੜੀ, ਕਿਉਂਕਿ ਉਹ ਜੱਜ ਕਰਦਾ ਹੀ ਨਹੀਂ, ਉਹਨੂੰ ਉਹਦੇ ਲਈ ਫਰਕ ਹੀ ਨਹੀਂ ਦਿਖਦਾ। ਅਸੀਂ ਉਸ ਸਥਿਤੀ ਦੇ ਅੰਦਰ ਆਉਣਾ, ਸਾਨੂੰ ਕੋਈ ਫਰਕ ਹੀ ਨਾ ਦਿਖੇ ਕਿਸੇ ਦੇ ਅੰਦਰ। ਇਸ ਕਰਕੇ ਕੋਈ ਵੀ judgement ਉਸ ਵੇਲੇ ਦੇਣ ਦਾ ਫਾਇਦਾ ਨਹੀਂ। ਹੋ ਸਕਦਾ ਕਈ ਵਾਰ ਰਿਟਰੀਟ ਦੇ ਲੋਕ ਆਉਂਦੇ ਤਾਂ ਉਸ ਵੇਲੇ judgement ਦੇਣੀ ਸ਼ੁਰੂ ਕਰ ਦਿੰਦੇ ਆ ਗੁਰੂ ਨੂੰ ਜਾਂ ਬਾਕੀ ਲੋਕ ਜਿਹੜੇ ਉੱਥੇ ਔਰਗਨਾਈਜ਼ ਕਰਦੇ ਹੁੰਦੇ, ਉਹ ਉਸ ਵੇਲੇ judgement ਖਾਂਦਾ, ਕਿਉਂਕਿ ਉਸ ਟਾਈਮ 'ਤੇ ਕਨਫਿਊਜ਼ਨ ਹੀ ਬਹੁਤ ਜ਼ਿਆਦਾ ਹੁੰਦੀ ਨਾ, ਉਸ ਕਰਕੇ judgement ਆ ਹੀ ਜਾਂਦੀ ਸਾਨੂੰ। ਅਤੇ ਇਸ ਕਰਕੇ ਉਸ ਵੇਲੇ judgement ਦੇਣ ਦੀ ਲੋੜ ਨਹੀਂ ਹੈ ਵੀ ਇੱਦਾਂ ਇੱਦਾਂ ਕਿਉਂ, ਸਾਨੂੰ ਬਾਅਦ ਵਿੱਚ ਪਤਾ ਲੱਗਦਾ ਵੀ ਇਹ ਇੱਦਾਂ ਇੱਦਾਂ ਹੈ, ਕਿਉਂਕਿ ਉਸ ਟਾਈਮ 'ਤੇ ਅਸੀਂ ਉਸ ਚੇਤਨਾ ਦੀ ਸਥਿਤੀ ਦੇ ਅੰਦਰ ਨਹੀਂ ਸੀ ਜੋ ਅਸੀਂ ਸਮਝ ਸਕੇ। ਪਰ ਅਸੀਂ ਚੇਤਨਾ ਦੀ ਸਥਿਤੀ ਵਧਾਉਣ ਦੀ ਬਜਾਏ ਚੇਤਨਾ ਤਾਂ ਸਾਡੀ ਉੱਥੇ ਰਹੀ, ਪਰ ਉਸੇ ਵੇਲੇ ਉਸ ਨੂੰ ਨਿਰਣਾ ਲੈਣਾ ਸ਼ੁਰੂ ਕਰਤਾ, ਉਸ ਚੀਜ਼ ਦੇ ਉੱਪਰ judgement ਦੇਣੀ ਸ਼ੁਰੂ ਕਰਤੀ। ਇਸ ਕਰਕੇ ਉਸ 'ਤੇ judgement ਨਹੀਂ ਦੇਣੀ। ਇਹ ਤਿੰਨ ਚੀਜ਼ਾਂ ਵਾ, ਨੋ resistance, ਨੋ justification ਅਤੇ ਨੋ judgement। ਹੁਣ ਇਹਨੂੰ ਮੈਂ ਪੂਰਾ ਡੂੰਘਾਈ ਦੇ ਨਾਲ ਸਮਝਾਂ ਅਤੇ ਇਹਦੀ ਜਦੋਂ ਪ੍ਰੈਕਟਿਸ ਤੁਸੀਂ ਕਰੋਗੇ ਨਾ, ਸ਼ੁਰੂ ਸ਼ੁਰੂ ਦੇ ਅੰਦਰ ਤੁਹਾਡੇ ਕੋਲ ਪ੍ਰੈਕਟਿਸ ਨਹੀਂ ਹੋਣੀ, ਇਹ ਬਹੁਤ ਹੀ ਜ਼ਿਆਦਾ ਔਖਾ ਵਾ, ਕਿਉਂਕਿ ਇਹ ਜੇ ਕਿਸੇ ਨੇ ਇਹ ਪ੍ਰੈਕਟਿਸ ਜਦੋਂ ਸ਼ੁਰੂ ਹੋਣੀ ਸ਼ੁਰੂ ਹੋ ਗਈ ਨਾ, ਵੇਖੋ ਤੁਹਾਡੀ ਊਰਜਾ ਜਿਹੜੀ ਮਾਇਆ ਨੂੰ ਤਾਂ ਬਹੁਤ ਹੀ ਜ਼ਿਆਦਾ ਘੱਟ ਜਾਣੀ ਸ਼ੁਰੂ ਹੋ ਜਾਣੀ, ਯਾਨੀ ਤੁਹਾਡੀ ਜਾਣ ਊਰਜਾ ਵੱਧ ਜਾਣੀ। ਜਿਹੜੀ ਊਰਜਾ ਵੱਧ ਜਾਣੀ ਫਿਰ ਆਪਣੇ ਲਈ ਵਰਤੋਂ ਹੋਣਾ, ਪੰਜਵੀਂ ਡਿਮੈਂਸ਼ਨ ਸ਼ਿਫਟ ਕਰਾਉਣ ਦੇ ਲਈ, ਆਪਣੀ ਚੇਤਨਾ ਵਧਾਉਣ ਦੇ ਲਈ, ਹੈ ਨਾ, ਆਪਣੇ ਲਈ ਵਰਤੋਂ, ਉਨੀ ਊਰਜਾ ਜਿਹੜੀ ਬਚ ਜਾਣੀ ਆ ਮੈਟ੍ਰਿਕਸ ਨੂੰ ਪਹੁੰਚਣੀ ਜਿਹੜੀ। ਇਹਦਾ ਇਹ ਫਾਇਦਾ ਹੁੰਦਾ। ਅਸੀਂ ਜ਼ਿੰਦਗੀ ਦੇ ਅੰਦਰ ਫਲੋ ਦੇ ਅੰਦਰ ਆ ਜਾਣਾ, ਅਸੀਂ ਕੋਈ ਕਿਸੇ ਕੋਈ ਪਾਸਾ ਨਹੀਂ ਚਾਹੁੰਦੇ, ਹੈ ਨਾ, ਜਿਹੜਾ ਪੈਂਡੂਲਮ ਹੁੰਦਾ ਉਹਦਾ ਕੋਈ ਪਾਸਾ ਨਹੀਂ ਚਾਹੁੰਦੇ। ਇਸ ਕਰਕੇ ਸ਼ੁਰੂ ਸ਼ੁਰੂ ਦੇ ਅੰਦਰ ਇਹਦੀ ਪ੍ਰੈਕਟਿਸ ਬਹੁਤ ਜ਼ਿਆਦਾ ਔਖੀ ਹੋਣੀ ਹੈ। ਇਹ ਦੋਵੇਂ ਚੀਜ਼ਾਂ ਇਕੱਠੀਆਂ ਵਾ, ਚੇਤਨਾ ਦਾ ਲੈਵਲ ਅਤੇ ਦੋਵੇਂ ਪ੍ਰੈਕਟਿਸ, ਤਿੰਨ ਚੀਜ਼ਾਂ ਦੀ ਸੱਚ ਪ੍ਰੈਕਟਿਸ। ਜੇ ਚੇਤਨਾ ਦਾ ਲੈਵਲ ਜ਼ਿਆਦਾ ਹੋਊਗਾ ਤਾਂ ਇਹਦੀ ਪ੍ਰੈਕਟਿਸ ਜਿਹੜੀ ਸੌਖੀ ਹੋਣੀ। ਇਹਦੀ ਪ੍ਰੈਕਟਿਸ ਜੇ ਸੌਖੀ ਹੋਊਗੀ, ਫਿਰ ਚੇਤਨਾ ਦਾ ਲੈਵਲ ਛੇਤੀ ਵਧਣਾ। ਇਹ ਦੋਵੇਂ ਚੀਜ਼ਾਂ ਆਪਸ ਵਿੱਚ ਇਕੱਠੀਆਂ ਵਾ। ਜਿਹਦਾ ਚੇਤਨਾ ਦਾ ਲੈਵਲ ਜ਼ਿਆਦਾ ਵਾ, ਉਹ ਪ੍ਰੈਕਟਿਸ ਬਹੁਤ ਜ਼ਿਆਦਾ ਵਧੀਆ ਤਰੀਕੇ ਨਾਲ ਕਰਨ ਡਿਆ। ਮੈਂ ਵੀ ਕੁਝ ਥਾਵਾਂ 'ਤੇ ਮਾੜੀ ਮੋਟੀ judgement ਦਿੰਦਾ, ਮੈਂ ਵੀ ਕਈ ਵਾਰ ਜਸਟੀਫਾਈ ਕਰਦਾ ਵਾਂ, ਪਰ ਮੈਂ ਫਿਰ ਚੇਤਾ ਰੱਖਦਾ। ਮੈਨੂੰ ਉਸ ਕਈ ਵਾਰ ਸ਼ੁਰੂ ਦੇ ਅੰਦਰ ਮੈਨੂੰ ਪਤਾ ਲੱਗ ਜਾਂਦਾ ਵੀ ਸਾਹਮਣੇ ਵਾਲਾ ਬੰਦਾ ਬਸ ਮੇਰੇ ਕੋਲ ਊਰਜਾ ਲੈਣ ਦੀ ਆਇਆ ਵਾ ਅਤੇ ਮੈਂ ਬਸ ਨਹੀਂ ਕੁਝ ਬੋਲਣਾ, ਮੈਂ ਸ਼ਾਂਤੀ ਰਹਿਣਾ, ਮੈਂ ਸਾਕਸ਼ੀ ਭਾਵ ਦੇ ਅੰਦਰ ਰਹਿਣਾ, ਮੈਂ ਬਸ ਉਹਨੂੰ ਓਬਜ਼ਰਵ ਕਰਨਾ। ਇੱਦਾਂ ਇਹਨਾਂ ਦੀ ਪ੍ਰੈਕਟਿਸ ਇਹ ਮਤਲਬ ਵੀ ਤਿੰਨੇ ਚੀਜ਼ਾਂ ਤੁਸੀਂ ਲਿਖ ਸਕਦੇ ਹੋ ਅਤੇ ਇਹਦੀ ਪ੍ਰੈਕਟਿਸ ਕਰ ਸਕਦੇ ਹੋ, ਅਤੇ ਇਹਦੇ ਨਾਲ ਚੇਤਨਾ ਲੈਵਲ ਬਹੁਤ ਜ਼ਿਆਦਾ ਛੇਤੀ ਵਧਣਾ। ਜਦੋਂ ਨਾਲ ਦੇ ਨਾਲ ਤੁਸੀਂ ਧਿਆਨ ਕਰੋਗੇ ਜਾਂ ਬਾਕੀ ਚੀਜ਼ਾਂ ਕਰੋਗੇ, ਉਹ ਕਿਤਾਬਾਂ ਦੀ ਪ੍ਰੈਕਟਿਸ ਜਾਂ ਕਰੋਗੇ, ਤਾਂ ਬਹੁਤ ਜ਼ਿਆਦਾ ਛੇਤੀ ਉਹ ਤੁਹਾਡਾ ਚੇਤਨਾ ਦਾ ਲੈਵਲ ਵਧਣਾ ਵਾ, ਜੇ ਇਹ ਤਿੰਨਾਂ ਚੀਜ਼ਾਂ ਦੀ ਪ੍ਰੈਕਟਿਸ ਕਰੋ ਇੱਦਾਂ। ਧੰਨਵਾਦ ਜੀ।